ਕੰਢੀਗੜ ਸੇਰ ਤੋਂ ਆ ਰਹੇ ਸੀ ਇਹ ਨਹੀਂ ਪਤਾ ਕਿ ਉਸ ਟਾਂ ਕਿਵੇਂ ਹੋਇਆ ਅਸੀਂ ਤਾਂ ਸਿਰਫ ਗੱਡੀ ਉੱਪਰ ਚਾਰੇ ਟਾਇਰ ਦੇ ਉੱਪਰ ਸੀ ਉਸ ਟਾਈਮ ਅਸੀਂ ਦੇਖੀ ਦੋ ਬੰਦੇ ਜੋ ਜਿਹੜੇ نیچے ਗਿਰ ਗਏ ਸੀ ਉਹ ਤਾਂ ਮਰ ਚੁੱਕੇ ਸੀ ਉਸ ਟਾਂ ਜਿਹੜੇ ਤਿੰਨ ਸੀ ਕਹਿਲ ਸੀ ਉਹਨਾਂ ਨੂੰ ਅਸੀਂ ਚੱਕੇ ਸੀ ਪਿੰਡ ਦੀ ਮਦਦ ਦੇ ਨਾਲ ਹਸਪਤਾਲ ਪਹੁੰਚ ਦਿੱਤੀ ਸਰਕਾਰੀ ਹਸਪਤਾਲ ਦੇ ਵਿੱਚ ਦੂਰੋਂ ਗੱਡੀ ਪਲਟੇ ਜਾਂਦੀ ਹੈ ਹਾਂਜੀ ਕੋਈ ਗੱਡੀ ਕਾਫੀ ਦੂਰ ਤੋਂ ਨਹੀਂ ਪਲਟੇ ਖੰਦੀ ਆ ਰਹੇ ਸੀ ਉਸ ਤੇ ਨਿਸ਼ਾਨ ਵੀ ਨੇ ਮੁੰਡੇ ਜਿਹੜੇ ਪਿੱਛੋਂ ਨਿਕਲੇ ਨੇ ਵਿੱਚੋਂ ਨਿਕਲ ਕੇ ਅੱਗੇ ਗਏ ਨੇ ਉਹ ਘੱਟੋ ਘੱਟ 15-20 ਫੁੱਟ ਦੇ ਅਸੀਂ ਚੱਕੇ ਨੇ ਜਿਹੜੇ ਤਿੰਨ ਵਿੱਚ ਸੀ ਉਹਨਾਂ ਨੂੰ ਅਸੀਂ ਬਾਹਰ ਕੱਢ ਕੇ ਤੇ ਉਹਨਾਂ ਹਸਪਤਾਲ ਪਹੁੰਚੇ ਕੀਤਾ ਉਹਨਾਂ ਦੇ ਵਿੱਚੋਂ ਸਵੇਰ ਤੱਕ ਯਾਨੀ ਕਿ ਦੋ ਦੀ ਡੈਥ ਹੋ ਚੁੱਕੀ ਸੀ ਤੇ ਇੱਕ ਅਜੇ ਯਾਨੀ ਕਿ ਜੀ ਹਸਪਤਾਲ ਦੇ ਵਿੱਚ ਬਹੁਤ ਜ਼ਿਆਦਾ ਭਿਆਨਕ ਹਾਦਸਾ ਜੀ ਬਹੁਤ ਜ਼ਿਆਦਾ ਹੀ ਭਿਆਨਕ ਹੈ ਯਾਨੀ ਕਿ ਸਾਡੇ ਪਿੰਡ ਦੇ ਪੂਰੇ ਪਿੰਡ ਦੇ ਸਹਿਯੋਗ ਦੇ ਨਾਲ ਅਸੀਂ ਕੱਢੀ ਸਿੱਧੀ ਕੀਤੀ ਤੇ ਬੰਦਿਆਂ ਨੂੰ ਜਿਹੜੇ ਹੈਗੇ ਵਿਚਾਰੇ ਉਹਨਾਂ ਨੂੰ ਅਸੀਂ ਹੌਸਪੀਟਲ ਤੋਂ ਪਹੁੰਚਦੇ ਬਹੁਤ ਜ਼ਿਆਦਾ ਆਵਾਜ਼ਾਂ ਸੀ ਜਿਹਦੇ ਇਸਟਮੇ ਉਹ ਆਵਾਜ਼ ਦੇ ਨਾਲ ਅਸੀਂ ਰਾਤ ਨੂੰ ਉੱਠੇ ਨਹੀਂ 11 ਵਜੇ ਕਿਹੜਾ ਉੱਠਦਾ ਜੀ ਸਾਰੇ ਪਿੰਡ ਦੇ ਘਰਾਂ ਦੇ ਮੁਹੱਲੇ ਦੇ ਲੋਕ ਸਾਰੇ ਇਕੱਠੇ ਹੋ ਗਏ ਸੀ ਯ ਪੁਲਿਸ ਉਸ ਤੋਂ ਬਾਅਦ ਇਹ ਜਦੋਂ ਇਹ ਜੀ ਲੈ ਕੇ ਸੀ ਸੂਚਨਾ ਕੀਤੀ ਸੀ ਪੁਲਟ ਵੀ ਆ ਗਈ ਸੀ ਜੋ 112 ਨੰਬਰ ਤੇ ਆਉਂਦੇ ਨੇ ਉਹ ਵੀ ਆ ਗਈ ਜੋ ਡੇੜੇ ਡੇੜਾ ਬੁੱਢੇ ਸੀ ਉਹ ਪੁਲਿਸ ਵਾਲੇ ਲੈ ਕੇ ਗਏ ਨੇ ਚੱਕੇ ਬਾਕੀ ਜੋ ਥੈਕ ਦੇ ਛੇ ਸੀ ਉਹਨਾਂ ਨੂੰ ਲੈਤੀ ਬਹੁਤ ਮਾੜੀ ਘਟਨਾ ਹੋਈ ਆ ਜੀ ਇਹ ਦੇਖੋ ਕੱਲ੍ਹ ਤਾਂ ਮੌਕਾ ਬਹੁਤ ਵੱਡਾ ਹੋਇਆ ਅਸੀਂ ਖੈਰ ਹੈਗੇ ਦਾ ਰਹਿਣ ਵਾਲੇ ਸ਼ਹਿਰ ਦੇ ਆ ਪਰ ਇੱਥੇ ਸਾਡੀ ਦੁਕਾਨ ਹੈ ਤੇ ਦੁਕਾਨ ਦੇ ਮੂਹਰੇ ਨਜ਼ਦੀਕ ਹੀ ਹੋਇਆ ਰਾਤ ਨੂੰ ਕਿਤੇ ਗੰਚ ਇਧਰੋਂ ਆ ਰਿਹਾ ਠੀਕ ਹੈ ਤੇ ਸ਼ਹਿਰ ਵਾਲਿਆਂ ਨੂੰ ਦੋਸਤ ਇਕੱਠੇ ਹੋਏ ਸੀਗੇ ਤਾਂ ਇਹਨਾਂ ਦੇ 4-5 ਜਣੇ ਕਹਿੰਦੇ ਨੇ ਕਹਿੰਦੇ ਵੀ ਬਹੁਤ ਖਤਰਨਾਕ ਕੰਮ ਹੋਇਆ ਈ ਤੇ ਮਦਦ ਨਾ ਰਹੀ ਹੈ ਤੇ ਦਰ ਕਹਿੰਦੇ ਮੋਹਾਲੀ ਤੋਂ ਆ ਰਹੇ ਸੀ ਤੇ ਉੱਥੋਂ ਆਉਦੇ ਹੋ ਰਸਤੇ ਦੇ ਵਿੱਚ ਤੇਲ ਪਵਾਇਆ ਇਹਨਾਂ ਨੇ ਪੰਪ ਤੇ ਕਿਤੇ ਉਹ ਦੋਸਤਾਂ ਦੇ ਵਿੱਚ ਬਿਠਾ ਰਹੇ ਸੀ ਪਰ ਉਹ ਬੈਠਿਆ ਨਹੀਂ ਹੈਗਾ ਇਹ ਨਾਲ ਬਸ ਆਪਣੇ ਆ ਰਹੇ ਸੀ ਇੱਥੇ ਆ ਕੇ ਇਹਨਾਂ ਦਾ ਟਾਇਰ ਟੂਰ ਪਾਟ ਗਿਆ ਕਹਿੰਦੇ ਵੀ ਅੱਗੇ ਆ ਕੇ ਡਿੱਗ ਗਏ ਇਹ ਮਾਮਲਾ ਬੰਮਾਰਾ ਮਾੜੀ ਗੱਲ ਹੈ ਬਹੁਤ ਮਾੜੀ ਗੱਲ ਹੈ ਦੇਖੋ ਜੀ ਬਹੁਤ ਜਿਆਦਾ ਇਹ ਪਿੰਡ ਵਾਲਿਆਂ ਨੇ ਵਿਚਾਰਿਆਂ ਨੇ ਵਧੀਆ ਹਿੰਮਤ ਮਾਰੀ ਆ ਰਾਤ ਨੂੰ ਉੱਠ ਕੇ ਨਹੀਂ ਕਿਹੜਾ ਹੁੰਦਾ ਇਹਨੂੰ ਹਸਪੀਟਲ ਪਹੁੰਚਾਇਆ ਇਹਨਾਂ ਨੂੰ ਬਹੁਤ ਵਧੀਆ ਗੱਲ ਆ ਪਿੰਡ ਕਟਨਾ ਵੀਰੇ ਮੇਰਾ ਦੋਸਤ ਸੀਗਾ ਸਿਮਰਨ ਆ ਉਹਦਾ ਮੈਨੂੰ ਫੋਨ ਆਇਆ ਮਤਲਬ ਤਕਰੀਬਨ ਪੌਣੇ 11 ਵਜੇ ਮੈਨੂੰ ਫੋਨ ਆਇਆ ਕਹਿੰਦਾ ਕਿੱਥੇ ਆਵਾ ਪੰਪ ਤੇ ਕਹਿੰਦਾ ਚੱਲ ਆਗੇ 2 ਮਿੰਟ ਚ ਬਾਹਰ ਆ ਜਾ ਮੈਂ ਚੱਲ ਖੜਾ ਰਿਹਾ ਉੱਥੇ 5-10 ਮਿੰਟਾਂ ਬਾਅਦ ਆਏ ਮੇਰੇ ਕੋਲ ਖੜੇ ਰਹੇ ਉੱਥੇ ਮਤਲਬ 15-20 ਮਿੰਟ ਉਹ ਦੂਸਰਾ ਮੁੰਡਾ ਜਿਹੜਾ ਡਰਾਈਵ ਕਰ ਰਿਹਾ ਸੀ ਫਰੈਸ਼ ਬਰਸੋਏ ਉੱਤੇ ਮ ਪਹਿਲਾਂ ਕਹਿੰਦੇ ਵੀ ਤੇਲ ਪਾਉਣਾ ਵਾਹ ਚਲੋ ਖੜ ਗਿਆ ਜੰਨੇ ਕਹਿੰਦੇ ਫਿਰ ਬਾਅਦ ਚ ਪਾ ਲੈਣਾ ਤੇਲ ਤੈਨੂੰ ਵੀ ਨਾ ਲੱਗੇ ਯਾਰ ਜੀ ਮੈਨੂੰ ਹਾਂ ਮੈਨੂੰ ਕਹਿ ਰਿਹਾ ਉਹ ਜਿਹੜਾ ਮੁੰਡਾ ਚਲਾ ਰਿਹਾ ਸੀ ਮੈਨੂੰ ਕਹਿ ਰਿਹਾ ਸੀ ਕਹਿੰਦਾ ਤੂੰ ਬੈਡ ਗਾੜੀ ਵਿੱਚ ਤੂੰ ਨਾ ਆ ਗਿਆ ਮੈਂ ਤੇਰੇ ਕੋਲ ਜ਼ਿੰਦਗੀ ਵਿੱਚ ਬੁਲਾਉਣਾ ਨਹੀਂ ਕਦੀ ਉਹ ਦੂਜੇ ਮੁੰਡੇ ਕਹਿੰਦੇ ਨਹੀਂ ਵੀ ਇਹਦੀ ਡਿਊਟੀ ਆ ਕਹਿੰਦੇ ਡਿਊਟੀ ਤੋਂ ਨਹੀਂ ਲਿਜਾ ਸਕ ਵੀ ਐਵੇਂ ਨਾ ਸਵੇਰੇ ਪੰਪ ਖੋਲਣਾ ਹੁੰਦਾ ਸੱਜਰੇ ਨਾ ਉੱਠ ਕੇ ਕਹਿੰਦੇ ਵੀ ਨਹੀਂ ਇਹਨੇ ਨਹੀਂ ਜਾਣਾ ਕਹਿੰਦੇ ਕਿੱਥੇ ਸਵੇਰ ਛੱਡਣਾ ਵਾਂਗੇ ਇਹਨੂੰ ਕਹਿੰਦਾ ਕੋਈ ਦਿੱਕਤ ਨਹੀਂ ਮੇਰੇ ਕੋ 150 ਕਿਲੋਮੀਟਰ ਸੇ ਕੋਈ ਫਰਕ ਨਹੀਂ ਪड़ਦਾ ਵੀ ਮੈਂ ਛੋੜ ਜਾਊਂਗਾ ਇਸਕੋ ਕਹਿੰਦੇ ਨਹੀਂ ਵੀ ਲੈ ਕੇ ਨਹੀਂ ਜਾਣਾ ਕਹਿੰਦੇ ਇਹਦੀ ਡਿਊਟੀ ਆ ਵੀ ਆਨ ਡਿਊਟੀ ਇਹਨੂੰ ਕਿਤੇ ਨਹੀਂ ਜਾਣ ਦਿੰਦੇ ਉਰੋਂ ਪੰਪ ਤੋਂ ਬਿਨਾ ਬਿਨਾ ਇਹ ਜਾਵੇ ਕਹਿੰਦਾ ਨਹੀਂ ਜਾਣਾ ਨਹੀਂ ਕਹਿੰਦਾ ਚਲੋ ਆਪਾਂ ਨੋ ਇੱਕ ਮੁੰਡੇ ਦਾ ਨੌ ਤਾਲੀ ਸ਼ਾਨ ਆ ਇੱਕ ਦਾ ਨਾਮ ਮਹਿਰ ਆ ਇੱਕ ਦਾ ਨਾਮ ਸੇਮਰ ਆ ਕਿੰਨੇ ਡੱਤੂ ਲੱਗੇ ਤਿੰਨੇ ਜਾਨੇ ਡੈਥ ਹੋ ਗਈ ਤੇ ਦੋ ਇੱਕ ਮੁੰਡਾ ਥੋੜਾ ਜ਼ਿਆਦਾ ਸੀਰੀਅਸ ਇੱਕ ਮਤਲਬ ਠੀਕ ਆ ਉਹਦੇ ਪਸਲੀਆਂ ਪਸਲੀਆਂ ਤੇ ਸੱਟ ਹੀ ਲੱਗੀ ਜ਼ ਬਹੁਤ ਦੁਬੱਦ ਕੀ ਮੜ ਹੋ ਗਈ ਬਾਹ ਸਾਰੀ ਜ਼ਿੰਦਗੀ ਇੱਕ ਤਰ੍ਹਾਂ ਦਾ ਬਸ ਕਾਲੇ ਪੈ ਗਿਆ ਜ਼ਿੰਦਗੀ ਆੜੀ ਤੁਸੀਂ ਐਂ ਦੇਖ ਲੋ ਜੀ ਜਾਨ ਦੇਣ ਵਾਲੇ ਸੀਗੇ ਇੱਕ ਤਾਂ ਇੱਕ ਹੁੰਦੇ ਨੇ ਗੱਲਾਂ ਵਾਲੇ ਉਹ ਨਹੀਂ ਸੀ ਜਾਨ ਦੇਣ ਵਾਲੇ ਸੀਗੇ ਗਿਆ ਵਾਪਸ ਮੇਰੇ ਆਉਣ ਸਾਰੇ ਡਿੱਗ ਗਿਆ ਦੇਖ ਕੇ ਉਹਨਾਂ ਨੂੰ ਮੈਂ ਸਾਰੀ ਰਾਤ ਦਾ ਬਸ ਤੂੰ ਐਂ ਦੇ ਲੈ ਵੀਰੇ ਮੇਰੇ ਹੱਥ 'ਚ ਬਸ ਕੁਝ ਨਹੀਂ ਸੀ ਬਸ ਮੈਂ ਹੁਣ ਵੀ ਇੱਕ ਤਰ੍ਹਾਂ ਦਾ ਖੜਾ ਆ ਮੇਰੇ ਅੰਦਰ ਮੈਨੂੰ ਪਤਾ ਕੀ ਚੱਲ ਰਿਹਾ ਦੋ ਮਤਲਬ ਸਿਮਰਨ ਸੀ ਜਿਹੜਾ ਉਹ ਵੀ ਕੱਲ ਲਈ ਭਰਾ ਸੀਗਾ ਤੇ ਮਤਲਬ ਉਹ ਦੇ ਲੋ ਬਿਆ ਦੀ ਇਸਦੀ ਨਾ ਕੱਲੇ ਹੀ ਮਾਪੇ ਨੂੰ ਕਿੰਨਾ ਸਹਾਰਾ ਸੀ ਉਹਦਾ ਸਾਰਾ ਘਰ ਤਬਾਹ ਹੋ ਗਿਆ ਅਲੀ ਸ਼ਾਂਤੀ ਮੁੰਡਾ ਜਿਹੜਾ ਉਹ ਵੀ ਕੱਲੇ ਹੀ ਸੀਗਾ ਉਹ ਵੀ ਘਰੋਂ ਕੱਲੇ ਸੀ ਤੇ ਉਹ ਜਿਹੜਾ ਸਿੰਮੂ ਆ ਮੁੰਡਾ ਜਿਆਦਾ ਸੀਰੀਅਸ ਆ ਉਹ ਵੀ ਕੱਲੇ ਹੀ ਭਰਾ ਵਾ